ਗਿਆ। ਇੱਕ ਦਿਨ ਸਿੱਖਾਂ ਨੇ ਗੁਰੂ ਹਰਗੋ ਹਰਰਾਏ ਸਾਹਿਬ ਜੀ ਨੂੰ ਬੇਨਤੀ ਕੀਤੀ, ਮਹਾਰਾਜ ਅਸੀਂ ਰੋਜ਼ ਬਾਣੀ ਪੜ੍ਹਦੇ ਆ, ਅਸੀਂ ਰੋਜ਼ ਮਹਾਰਾਜ ਬਾਣੀ ਸੁਣਦੇ ਆ, ਕਥਾ ਕੀਰਤਨ ਸੁਣਦੇ ਆ, ਸਾਨੂੰ ਗੁਰਬਾਣੀ ਦੇ ਅਰਥਾਂ ਦੀ ਸਮਝ ਤਾਂ ਲੱਗਦੀ ਨਹੀਂ, ਤੇ ਮਹਾਰਾਜ ਇੱਦਾਂ ਬਾਣੀ ਪੜ੍ਹਨ ਦਾ ਕੋਈ ਫਾਇਦਾ ਹੈ? ਜਦੋਂ ਸਾਨੂੰ ਗੁਰਬਾਣੀ ਦੇ ਅਰਥਾਂ ਦੀ ਅਗਾਧ ਨਹੀਂ, ਬੋਧ ਨਹੀਂ, ਤੇ ਮਹਾਰਾਜ ਬਿਨਾਂ ਸਮਝ ਤੋਂ ਬਾਣੀ ਪੜ੍ਹਨ ਦਾ ਕੋਈ ਫਾਇਦਾ ਹੈ? ਗੁਰੂ ਹਰਰਾਏ ਸਾਹਿਬ ਜੀ ਨੇ ਬੜੇ ਪਿਆਰ ਦੇ ਨਾਲ ਸਿੱਖਾਂ ਨੂੰ ਸਮਝਾਇਆ। ਮਹਾਰਾਜ ਨੇ ਨਾ ਲੰਗਰ ਦੇ ਵਿੱਚੋਂ ਇੱਕ ਚਾਟੀ ਮੰਗਾਈ ਜਿਹਦੇ ਵਿੱਚ ਦੁੱਧ ਰਿੜਕਦੇ ਸੀ। ਉਹ ਚਾਟੀ ਮੰਗਵਾ ਕੇ ਗੁਰੂ ਹਰਰਾਏ ਸਾਹਿਬ ਜੀ ਨੇ ਸਿੱਖਾਂ ਨੂੰ ਸਮਝਾਇਆ, ਦੇਖੋ ਭਾਈ, ਇਹ ਚਾਟੀ ਦੁੱਧ ਵਾਲੀ ਹੈ ਜਿਹਦੇ ਵਿੱਚ ਦਹੀਂ ਪਾਇਆ ਜਾਂਦਾ ਹੈ, ਜਿਹਦੇ ਵਿੱਚ ਲੱਸੀ ਨੂੰ ਰੱਖਿਆ ਜਾਂਦਾ ਹੈ। ਇਹਦੇ ਵਿੱਚ ਸਾਰਾ ਦਿਨ ਦਹੀਂ ਰਹਿੰਦਾ, ਲੱਸੀ ਰਹਿੰਦੀ ਹੈ। ਇਹ ਚਾਟੀ ਨੂੰ ਜਦੋਂ ਆਪਾਂ ਧੋ ਦਿੰਦੇ ਹਾਂ ਨਾ, ਚੰਗੀ ਤਰ੍ਹਾਂ ਧੋ ਕੇ ਧੁੱਪੇ ਰੱਖ ਦਿੰਦੇ ਹਾਂ, ਇਹਦੀ ਥਿੰਦਾਈ ਇਹਦੇ ਵਿੱਚ ਫੇਰ ਵੀ ਬਰਕਰਾਰ ਰਹਿੰਦੀ ਹੈ। ਜਿਹੜਾ ਦਹੀਂ ਵਾਲਾ ਘਿਓ ਵਾਲਾ ਭਾਂਡਾ ਹੁੰਦਾ, ਉਹਦੇ ਵਿੱਚੋਂ ਕਦੇ ਵੀ ਚਿਨਕ ਚਿਕਾਨਾਹਟ ਨਹੀਂ ਜਾਂਦੀ, ਉਹ ਸਦਾ ਉਹਦੇ ਵਿੱਚ ਥੰਧਾਈ ਵਸੀ ਰਹਿੰਦੀ ਆ। ਇਸੇ ਤਰ੍ਹਾਂ ਹੀ ਕਹਿੰਦੇ ਜਦੋਂ ਤੁਸੀਂ ਬਾਣੀ ਪੜ੍ਹਦੇ ਹੋ, ਜਦੋਂ ਤੁਸੀਂ ਸਿਮਰਨ ਕਰਦੇ ਹੋ, ਤੁਹਾਡੇ ਹਿਰਦੇ ਵਿੱਚ ਪਰਮਾਤਮਾ ਅਕਾਲ ਪੁਰਖ ਦੀ ਬਾਣੀ ਦੀ ਚਿਨਹਾਕਾਟ ਸਦਾ ਰਹਿੰਦੀ ਹੈ, ਉਹ ਆਪਣਾ ਅਸਰ ਜ਼ਰੂਰ ਕਰਦੀ ਹੈ। ਹਾਲਾਂਕਿ ਸਾਡੇ ਮਨ ਨੂੰ ਬੜੀ ਮੈਲ ਲੱਗੀ ਹੋਈ ਜਨਮਾਂ ਜਨਮਾਂ ਦੀ, ਸਾਡੇ ਅੰਦਰ ਵਿਸ਼ੇ ਵਿਕਾਰਾਂ ਦੀ ਮੈਲ ਪਤਾ ਨਹੀਂ ਕਿੰਨੇ ਕੁ ਜਨਮਾਂ ਦੀ ਲੱਗੀ ਹੋਈ ਹੈ, ਜਿਹਨੂੰ ਮਹਾਰਾਜ ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖੰਨਲੀ ਧੋਤੀ ਉਜਲੀ ਨਾ ਹੋਵਈ ਜੇ ਸੋ ਧੋਵਣ ਪਾਹੋ। ਕਹਿੰਦੇ ਭਾਈ ਜਿਵੇਂ ਸਫਾਈ ਵਾਲਾ ਕੱਪੜਾ ਹੁੰਦਾ ਨਾ, ਉਹ ਇੰਨਾ ਗੰਦਾ ਹੋ ਜਾਂਦਾ ਜਿਹਦੇ ਨਾਲ ਆਪਾਂ ਘਰ ਦੀ ਸਫਾਈ ਕਰਦੇ ਆ, ਪੋਚੇ ਲਾਉਣੇ ਆ, ਉਹ ਕੱਪੜਾ ਇੰਨਾ ਗੰਦਾ ਹੋ ਜਾਂਦਾ, ਉਹਨੂੰ ਜਿੰਨਾ ਮਰਜ਼ੀ ਧੋਈ ਜਾਓ ਕਦੇ ਸਾਫ਼ ਨਹੀਂ ਹੁੰਦਾ। ਇਸੇ ਤਰ੍ਹਾਂ ਸਾਡਾ ਮਨ ਹੈ, ਇਹਨੂੰ ਪਤਾ ਨਹੀਂ ਕਿੰਨੇ ਕੁ ਜਨਮਾਂ ਦੀ ਮੈਲ ਲੱਗੀ ਹੋਈ ਹੈ। ਪਰ ਜਦੋਂ ਅਸੀਂ ਰੋਜ਼ ਬਾਣੀ ਪੜ੍ਹਾਂਗੇ, ਰੋਜ਼ ਸਿਮਰਨ ਕਰਾਂਗੇ, ਇਸੇ ਤਰ੍ਹਾਂ ਸਾਡੇ ਅੰਦਰ ਬਾਣੀ ਦਾ ਪ੍ਰਭਾਵ ਜ਼ਰੂਰ ਪੈਂਦਾ ਹੈ। ਕਦੇ ਇਹ ਨਹੀਂ ਕਹਿਣਾ ਚਾਹੀਦਾ ਵੀ ਅਸੀਂ ਬਾਣੀ ਪੜ੍ਹਨੀ ਛੱਡ ਦੇਣੀ ਹੈ, ਸੇਵਾ ਸੇਵਾ ਸਿਮਰਨ ਕਰਨ ਦਾ ਕੀ ਫਾਇਦਾ, ਸਾਡਾ ਮਨ ਤਾਂ ਸਾਫ਼ ਨਹੀਂ ਹੁੰਦਾ। ਅਸੀਂ ਰੋਜ਼ ਜਪੁਜੀ ਸਾਹਿਬ ਦਾ ਪਾਠ ਪੜ੍ਹਦੇ ਹਾਂ, ਰੋਜ਼ ਗੁਰਦੁਆਰੇ ਜਾਂਦੇ ਹਾਂ, ਸਾਡਾ ਮਨ ਤਾਂ ਜੁੜਦਾ ਨਹੀਂ, ਸਾਡੇ ਮਨ ਦੇ ਅੰਦਰ ਕੋਈ ਚਾਨਣ ਕੋਈ ਗਿਆਨ ਤਾਂ ਆਉਂਦਾ ਨਹੀਂ, ਕੀ ਫਾਇਦਾ? ਨਹੀਂ ਭਾਈ, ਇਹ ਫਾਇਦਾ ਹੀ ਫਾਇਦਾ ਹੈ ਬਾਣੀ ਪੜ੍ਹਨ ਦਾ, ਸੇਵਾ ਸਿਮਰਨ ਕਰਨ ਦਾ। ਧੰਨ ਗੁਰੂ ਹਰਿ।